ਫਗਵਾੜਾ ਵਿਖੇ ਬੀਤੀ ਰਾਤ ਇੱਕ ਸ਼ਰਾਬੀ ਟਰੈਕਟਰ ਚਾਲਕ ਨੇ ਸਾਈਡ ਤੇ ਖੜੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਖੁਸ਼ਕਿਸਮਤੀ ਨਾਲ ਮੋਟਰਸਾਈਕਲ ਦੇ ਕੋਲ ਖੜੇ ਦੋ ਨੌਜਵਾਨ ਬਚ ਗਏ, ਜਿਨ੍ਹਾਂ ਨੇ ਭੱਜ ਕੇ ਆਪਣੀ ਜਾਨ ਬਚਾਈ, ਪਰ ਹਾਦਸੇ ਵਿੱਚ ਮੋਟਰਸਾਈਕਲ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਦੱਸਿਆ ਕਿ ਉਹਨਾਂ ਨੇ ਮੋਟਰਸਾਈਕਲ ਇੱਕ ਪਾਸੇ ਖੜਾ ਕੀਤਾ ਸੀ ਅਤੇ ਉਹ ਬਾਥਰੂਮ ਗਏ ਸਨ ਅਤੇ ਉਦੋਂ ਹੀ ਇੱਕ ਸ਼ਰਾਬੀ ਹਾਲਤ 'ਚ ਟਰੈਕਟਰ ਚਾਲਕ, ਜੋ ਕਿ ਫਲਾਈਓਵਰ ਤੇ ਚੜ੍ਹ ਰਿਹਾ ਸੀ, ਨੇ ਪਿੱਛੇ ਤੋਂ ਟਰੈਕਟਰ ਸਿੱਧਾ ਉਹਨਾਂ ਦੇ ਮੋਟਰਸਾਈਕਲਾਂ ਤੇ ਚੜ੍ਹਾ ਦਿੱਤਾ, ਜਿਸ ਨਾਲ ਉਹਨਾਂ ਦਾ ਮੋਟਰਸਾਈਕਲ ਟਰੈਕਟਰ ਦੇ ਟਾਇਰਾਂ ਹੇਠ ਆ ਗਏ ਅਤੇ ਪੂਰੀ ਤਰ੍ਹਾਂ ਨੁਕਸਾਨੇ ਗਏ। ਨੌਜਵਾਨਾਂ ਨੇ ਦੱਸਿਆ ਕਿ ਟਰੈਕਟਰ ਚਾਲਕ ਨੇ ਬਹੁਤ ਸ਼ਰਾਬ ਪੀਤੀ ਹੋਈ ਸੀ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਫਗਵਾੜਾ ਪੁਲਿਸ ਮੌਕੇ ਤੇ ਪਹੁੰਚੀ ਤੇ ਟਰੈਕਟਰ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ।
ਤੁਹਾਨੂੰ ਭਾਜੀ ਸਾਈਡ ਤੇ ਬੰਦੇ ਖੜੇ ਨਹੀਂ ਦਿਖੇ? ਮੋਟਰਸਾਈਕਲ ਜਿਹੜਾ ਤੁਸੀਂ ਟਰਾਲੀ ਉੱਪਰ ਚਾੜਦੇ, ਤੁਹਾਨੂੰ ਨਹੀਂ ਦਿਖਿਆ?
ਉਹ ਯਾਰ ਮੈਂ ਟਰਾਲੀ ਉਧਰੋਂ ਚਾੜੂੰਗਾ, ਮੈਂ ਇਹ ਚਾੜੂੰਗਾ।
ਆ ਰਿਹਾ, ਆ ਰਿਹਾ।
ਪਰ ਫੇਰ ਵੀ ਭਾਜੀ ਪਰ ਫੇਰ ਵੀ ਭਾਜੀ ਜੇ ਸਾਈਡ ਤੇ ਬੰਦੇ ਖੜੇ ਆ, ਤੁਸੀਂ ਡਰਾਈਵ ਕਰ ਰਹੇ ਆ, ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਸਾਈਡ ਤੇ ਬੰਦੇ ਹੈਗੇ ਆ।
ਭਾਜੀ ਸਾਈਡ ਤੇ ਕੋਈ ਬੰਦਾ ਨਹੀਂ ਸੀਗਾ, ਗੱਭੇ ਖੜੇ ਉਹਲੇ ਪਾਸੇ ਨੂੰ।
ਇੱਕ ਮੋਟਰਸਾਈਕਲ ਤੁਸੀਂ ਸਪਲੈਂਡਰ ਥੱਲੇ ਦੇ ਦਿੱਤਾ, ਇੱਕ ਸੁੱਟਿਆ ਹੋਇਆ ਸੀਗਾ, ਤੁਸੀਂ ਦੋਨਾਂ ਤੇ ਚਾੜਤਾ ਭਾਜੀ ਮੋਟਰਸਾਈਕਲ।
ਭਾਜੀ ਮੇਰੀ ਗੱਲ ਸੁਣੋ, ਆਹ ਟਰੈਕਟਰ ਖੜਾ ਆ, ਸਾਈਡ ਦੇਖੋ ਪਹਿਲਾਂ, ਇੱਧਰ ਇੱਧਰ ਦੇਖੋ ਪਹਿਲਾਂ, ਇੱਧਰ ਦੇਖੋ।
ਸ਼ਰਾਬ ਪੀ ਕੇ ਪਹਿਲਾਂ ਤਾਂ ਚਲਾਉਣਾ ਮਨਾ ਆ, ਤੁਸੀਂ ਸ਼ਰਾਬ ਪੀ ਕੇ ਡਰਾਈਵਿੰਗ ਕਿਉਂ ਕਰਦੇ ਹੋ?
ਤੁਸੀਂ ਮੰਨਦੇ ਹੋ ਤੁਸੀਂ ਦਾਰੂ ਪੀਤੀ ਭਾਜੀ?
ਆਹ ਮੰਨਦਾ ਇੱਧਰ,
ਤੁਸੀਂ ਮੰਨਦੇ ਹੋ ਤੁਸੀਂ ਦਾਰੂ ਪੀਤੀ ਹੋ?
ਮੈਂ ਮੰਨਦਾ ਯਾਰ, ਮੈਂ ਮੰਨਦਾ ਇਹ ਗੱਲ ਨੂੰ, ਪਰ ਇਹ ਟਰੈਕਟਰ ਇੱਧਰ ਆਉਂਦਾ ਨਾ।
ਇਹ ਸਰ ਮੁੰਡੇ ਜਿਹੜੇ ਆਪਣੇ ਸੀਗੇ ਨਾ, ਇੱਥੇ ਸਾਈਡ ਤੇ ਖੜੇ ਸੀਗੇ।
ਅੱਛਾ ਜੀ।
ਠੀਕ ਹੈ, ਸਾਈਡ ਤੋਂ ਉੱਧਰੋਂ ਇਹ ਟਰੈਕਟਰ ਕਾਫੀ ਤੇਜ਼ ਆ ਰਿਹਾ ਸੀਗਾ ਫਲਾਈਓਵਰ ਤੋਂ ਕਾਫੀ।
ਅੱਛਾ ਜੀ। ਹਾਂਜੀ।
ਉਹ ਟਰੈਕਟਰ ਤੋਂ ਮਤਲਬ ਕੰਟਰੋਲ ਵਗੈਰਾ ਜਾਂ ਕੁਛ ਵੀ ਹੈ, ਇਹਨੇ ਡਰਿੰਕ ਕੀਤੀ ਹੋਈ ਆ, ਕੋਈ ਸਮਝ ਨਹੀਂ ਲੱਗਦੀ ਮੂਹਰੇ ਕੌਣ ਖੜਾ ਕੀ ਨਹੀਂ ਖੜਾ। ਮੁੰਡੇ ਸਾਈਡ ਤੇ ਖੜੇ, ਇਹਨੇ ਟਰੈਕਟਰ ਲਿਆ ਕੇ ਸਿੱਧਾ ਹੀ ਉਹਨਾਂ ਦੇ ਉੱਪਰ ਚੜ੍ਹਤਾ। ਦੋ ਮੁੰਡੇ ਦੋਨੇ ਬਚ ਕੇ ਅੱਗੇ ਆ ਕੇ ਭੱਜ ਕੇ ਬਚੇ ਆ। ਇੱਕ ਟਰੈਕਟਰ ਉੱਪਰ ਮੁੰਡੇ ਦੇ ਉੱਤੇ ਮਤਲਬ ਨਾਲ ਟੱਚ ਹੋ ਕੇ ਡਿੱਗਿਆ, ਮੁੰਡੇ ਉੱਪਰ ਚੜ੍ਹਿਆ।
ਤੁਸੀਂ ਭਾਜੀ ਰਾਹਗੀਰ ਹੋ?
ਹਾਂਜੀ ਸਰ।
ਤੇ ਤੁਸੀਂ ਇਹ ਮੌਕਾ ਦੇਖਿਆ ਸੀਗਾ ਜਦੋਂ ਕੋਲ ਖੜੇ ਸੀ?
ਮੈਂ ਮੌਕਾ ਤੁਰੇ ਆਉਂਦੇ ਮੂਹਰੇ ਪਿੱਛੇ ਆਉਂਦੇ ਦੇਖਦੇ ਪਏ ਸੀਗੇ ਅਸੀਂ।
ਤੇ ਜਿੱਥੇ ਤੱਕ ਲੱਗਦਾ ਕਿ ਜਿਹੜਾ ਟਰੈਕਟਰ ਵਾਲਾ ਆ ਡਰਾਈਵਰ, ਇਹਨੇ ਕੋਈ ਡਰਿੰਕ ਕੀਤੀ ਹੋਈ ਆ ਭਾਜੀ?
ਹਾਂਜੀ, ਡਰਿੰਕ ਕੀਤੀ ਹੋਈ ਇਹਨੇ।
ਮਤਲਬ ਦਾਰੂ ਪੀਤੀ ਹੋਈ ਇਹਨਾਂ ਨੇ?
ਹਾਂਜੀ, ਦਾਰੂ ਪੀਤੀ ਹੋਈ ਹੈ।
ਤੇ ਆਪਣੇ ਮੁੰਡੇ ਸਾਈਡ ਤੇ ਖੜੇ ਸੀ ਭਾਜੀ?
ਮੁੰਡੇ ਸਾਈਡ ਤੇ ਖੜੇ ਹੋਏ ਸੀਗੇ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਸਾਰੇ ਵਾਸੀਆਂ ਨੂੰ?
ਮੈਂ ਸਰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਡਰਿੰਕ ਕਰਕੇ ਡਰਾਈਵ ਨਾ ਕਰੋ, ਤਾਂ ਪਹਿਲੀ ਗੱਲ ਤਾਂ ਇਹੀ ਹੈ, ਤੇ ਦੂਜੇ ਨੰਬਰ ਤੇ ਇਹ ਹੈ ਕਿ ਦੇਖੋ ਕਿ ਸਾਈਡ ਤੇ ਕੋਈ ਲੋਕੀ ਖੜੇ ਆ ਤੇ ਉਹਨਾਂ ਵੱਲ ਵੀ ਧਿਆਨ ਦੇਵੋ। ਸਿੱਧਾ ਰੋਡ ਦੇ ਉੱਤੇ ਜੇ ਚੱਲਦੇ ਪਏ, ਬਿਲਕੁਲ ਸਿੱਧਾ ਚੱਲੋ ਆਪਣੇ।
ਸਰ, ਅੱਜ ਜਿਹੜਾ ਇੱਕ ਰੋਡ ਐਕਸੀਡੈਂਟ ਹੋਇਆ ਆ ਕਚਹਿਰੀਆਂ ਦੇ ਮੂਹਰੇ, ਕੀ ਕਾਰਨ ਹੋਇਆ ਸਰ ਇਹਦਾ?
ਇਹ ਕਾਰਨ ਥੱਲਿਓਂ ਇਹ ਕਚਹਿਰੀ ਦੇ ਸਾਹਮਣੇ ਜਿਹੜਾ ਬ੍ਰਿਜ ਬਣਿਆ, ਉਹਦੇ ਉੱਪਰ ਚੜ੍ਹ ਰਿਹਾ ਸੀ। ਦੋ ਮੋਟਰਸਾਈਕਲ ਖੜੇ ਸੀ ਸਾਈਡ ਦੇ ਉੱਤੇ, ਉਹਨਾਂ ਦੇ ਜਿਹੜੇ ਮਾਲਕ ਸੀ ਮੋਟਰਸਾਈਕਲਾਂ ਦੇ, ਉਹ ਵੀ ਉੱਥੇ ਖੜੇ ਸੀ। ਇਹਨੂੰ ਕੁਦਰਤੀ ਪਤਾ ਨਹੀਂ ਲੱਗਾ ਡਰਿੰਕ ਕੀਤੀ ਇਹਦੀ। ਇਹਨੇ ਦੋਨੇ ਮੋਟਰਸਾਈਕਲ, ਇੱਕ ਨੂੰ ਸਾਈਡ ਵੱਜ ਗਈ, ਉਹ ਤੇ ਡਿੱਗ ਪਿਆ, ਦੂਜਾ ਉਹਦੇ ਮੋਟਰਸਾਈਕਲ ਦੇ ਟਰੈਕਟਰ ਦੇ ਥੱਲੇ ਪਿਆ।
ਸਰ, ਡਰਿੰਕ ਕਿਹਨਾਂ ਦੀ ਕੀਤੀ ਹੋਈ ਆ?
ਇਹ ਟਰੈਕਟਰ ਚਲਾਉਣ ਵਾਲਾ ਜਿਹੜਾ ਡਰਾਈਵਰ, ਉਹਨੇ ਕੀਤੀ ਸੀ।
ਤੇ ਕੋਈ ਅ, ਜਾਨੀ ਨੁਕਸਾਨ?
ਜਾਨੀ ਨੁਕਸਾਨ ਤਾਂ ਬਚਾਅ, ਪਰ ਜਿਹੜਾ ਮਸ਼ੀਨਰੀ ਦਾ ਨੁਕਸਾਨ ਕਾਫੀ ਹੋ ਗਿਆ। ਇਹਨੂੰ ਹੁਣ ਵੇਖਦੇ ਆ, ਮੋਟਰਸਾਈਕਲ ਥੱਲਿਓ ਕੱਢਿਆ ਟਰੈਕਟਰ ਦੇ, ਉਸ ਤੋਂ ਬਾਅਦ ਦੇਖਦੇ ਆ ਜੋ ਵੀ ਕਾਰਵਾਈ ਬਣਦੀ ਕੀਤੀ ਜਾਵੇ।
ਠੀਕ ਆ ਸਰ।